ਅੱਜ ਜਾਣੋ ਅਣਚਾਹੇ ਵਾਲਾਂ ਦਾ ਹੋਮਿਓਪੈਥਿਕ ਇਲਾਜ। ਔਰਤਾਂ ਦੇ ਚਿਹਰਿਆਂ ਤੇ ਅਣਚਾਹੇ ਵਾਲ ਆਉਣ ਦੀ ਸਮੱਸਿਆ ਆਮ ਹੋ ਗਈ ਹੈ, ਖਾਸ ਕਰਕੇ ਉਹਨਾਂ ਔਰਤਾਂ ਨੂੰ ਜਿਨ੍ਹਾਂ ਨੂੰ ਪੀ ਸੀ ਓ ਡੀ ਦੀ ਸਮੱਸਿਆ ਹੁੰਦੀ ਹੈ ਅਤੇ ਉਹਨਾਂ ਦੇ ਹਾਰਮੋਨਸ ਡਿਸਬੈਲੈਂਸ ਹੋ ਜਾਂਦੇ ਨੇ, ਉਹਨਾਂ ਨੂੰ ਇਹ ਸਮੱਸਿਆ ਆਮ ਆਉਂਦੀ ਹੈ। ਜਾਂ ਉਹਨਾਂ ਔਰਤਾਂ ਨੂੰ ਜਿਨ੍ਹਾਂ ਬੇਮਤਲਬ ਦਵਾਈਆਂ ਖਾ ਖਾ ਕੇ ਆਪਣੇ ਹਾਰਮੋਨਸ ਡਿਸਬੈਲੈਂਸ ਕੀਤੇ ਹੁੰਦੇ ਨੇ, ਉਹਨਾਂ ਨੂੰ ਵੀ ਸਮੱਸਿਆ ਆਉਂਦੀ ਹੈ। ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਵਾਸਤੇ ਹੋਮਿਓਪੈਥੀ ਦਵਾਈ ਇੱਕ ਆਉਂਦੀ ਹੈ ਓਲੀਅਮ ਜੈਕੋਰਿਸ, ਜਿਹਨੂੰ ਓਲੀਅਮ ਜੈਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਓਲੀਅਮ ਜੈਕ ਥ੍ਰੀ ਐਕਸ ਪਾਵਰ ਵਿੱਚ ਲੈ ਕੇ ਇਹਨੂੰ ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਦੁਪਹਿਰੇ ਅਤੇ ਦੋ ਗੋਲੀਆਂ ਸ਼ਾਮ ਨੂੰ ਖਾਓ। ਇਹ ਇਲਾਜ ਥੋੜ੍ਹਾ ਲੰਬਾ ਜ਼ਰੂਰ ਚੱਲਦਾ ਹੈ, ਪਰ ਬਹੁਤ ਕਾਰਗਰ ਸਾਬਤ ਹੁੰਦਾ ਹੈ। ਤੁਸੀਂ ਪਹਿਲਾਂ ਦੋ ਮਹੀਨੇ ਇਹਨੂੰ ਖਾ ਕੇ ਵੇਖੋ, ਅਗਰ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਅਣਚਾਹੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ ਅਤੇ ਨਵੇਂ ਆਉਣੇ ਬੰਦ ਹੋ ਜਾਂਦੇ ਨੇ, ਤਾਂ ਇਹਨੂੰ ਲਗਾਤਾਰ ਛੇ ਸੱਤ ਮਹੀਨੇ ਤੱਕ ਖਾਓ, ਤੁਹਾਨੂੰ ਸਮੱਸਿਆ ਤੋਂ ਛੁਟਕਾਰਾ ਮਿਲ ਜਾਏਗਾ। ਧੰਨਵਾਦ।